ਸ਼੍ਰੀ Darbar Sahib ਆਉਣ ਵਾਲੇ ਸ਼ਰਧਾਲੂਆਂ ਦੇ ਲਈ ਨਵੇਂ ਨਿਯਮ, ਉਲੰਘਣਾ ਕਰਨ ਤੇ ਹੁਣ ਹੋਵੇਗੀ ਸਖਤ ਕਾਰਵਾਈ। ਸ਼੍ਰੋਮਣੀ ਕਮੇਟੀ ਨੇ ਨਵੇਂ ਨਿਯਮ ਕੀਤੇ ਜਾਰੀ। Darbar Sahib ਸਿੱਖਾਂ ਦੇ ਲਈ ਬੇਹੱਦ ਹੀ ਪਵਿੱਤਰ ਸਥਾਨ ਹੈ। ਹਰ ਧਰਮ ਦੇ ਲੋਕ ਇੱਥੇ ਆਉਂਦੇ ਨੇ, ਤਾਂ Darbar Sahib ਦੇ ਵਿੱਚ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੁੰਦੇ ਨੇ। ਪਰ Darbar Sahib ਦੇ ਵਿੱਚ ਅਕਸਰ ਹੀ ਕੁਝ ਅਜਿਹੀਆਂ ਜੋ ਸ਼ਰਾਰਤੀ ਤੱਤਵਾਂ ਦੇ ਵੱਲੋਂ ਹਰਕਤਾਂ ਕਰ ਦਿੱਤੀਆਂ ਜਾਂਦੀਆਂ ਨੇ, ਜੋ ਕਿਸੇ ਵਿਵਾਦ ਦਾ ਕਾਰਨ ਬਣ ਜਾਂਦੀਆਂ ਨੇ। ਤਾਂ ਹੁਣ ਤਾਜ਼ਾ ਮਾਮਲਾ ਸੀਗਾ ਯੋਗਾ ਵੀਡੀਓ ਦਾ। ਅਰਚਨਾ ਮਕਵਾਨਾ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਉਸ ਦੇ ਵੱਲੋਂ ਇੱਕ ਵੀਡੀਓ ਜੋ ਹੈ ਪਾਈ ਜਾਂਦੀ ਹੈ ਯੋਗਾ ਕਰਦਿਆਂ ਦੀ ਸ਼੍ਰੀ Darbar Sahib ਦੇ ਅੰਦਰ, ਜੋ ਮਾਮਲਾ ਕਾਫੀ ਜ਼ਿਆਦਾ ਵੱਧ ਜਾਂਦਾ, ਵੱਡਾ ਵਿਵਾਦ ਖੜਾ ਹੋ ਜਾਂਦਾ ਤੇ ਇਹ ਵਿਵਾਦ ਗਰਮਾ ਜਾਂਦਾ। ਇੱਕ ਤੋਂ ਬਾਅਦ ਇੱਕ ਜੋ ਹੈ ਐਕਸ਼ਨ ਲੈਣ ਦੀ ਮੰਗ ਕੀਤੀ ਜਾਂਦੀ ਹੈ। ਹਾਲਾਂਕਿ ਅਰਚਨਾ ਮਕਵਾਨਾ ਤੇ FIR ਵੀ ਦਰਜ ਹੋ ਚੁੱਕੀ ਹੈ, ਤਾਂ ਹੁਣ ਪੁਲਿਸ, Punjab ਪੁਲਿਸ ਉਸ ਨੂੰ ਨੋਟਿਸ ਭੇਜਣ ਦੀ ਤਿਆਰੀ ਦੇ ਵਿੱਚ ਹੈ, ਜਿਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਏਗੀ। ਪਰ ਇਹ ਜਦੋਂ ਮਾਮਲਾ ਸਾਰਾ ਗਰਮਾ ਜਾਂਦਾ ਤਾਂ ਉਸ ਤੋਂ ਬਾਅਦ ਹੁਣ SGPC, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਕਾਫੀ ਜ਼ਿਆਦਾ ਸਖਤ ਦਿਖਾਈ ਦੇ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਲੇ ਸ਼ਰਧਾਲੂਆਂ ਦੇ ਲਈ ਨਵੇਂ ਨਿਯਮ ਬਣਾ ਦਿੱਤੇ ਗਏ ਨੇ। ਇਹ ਨਵੇਂ ਨਿਯਮ ਜੋ ਨੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸ਼੍ਰੀ Darbar Sahib ਦੇ ਵਿੱਚ ਆਉਣ ਵਾਲੀਆਂ ਸੰਗਤਾਂ ਦੇ ਲਈ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦੇ ਮੁਤਾਬਕ ਜੋ ਵੀ ਹੁਣ ਸੰਗਤਾਂ Darbar Sahib ਦੇ ਵਿੱਚ ਆਉਣਗੀਆਂ, ਉਹਨਾਂ ਨੂੰ Golden Temple ਦੇ ਗਰਭ ਗ੍ਰਹਿ ਦੇ ਅੰਦਰ ਬੀੜੀ, ਸਿਗਰਟ, ਤੰਬਾਕੂ ਜਾਂ ਹੋਰ ਨਸ਼ੀਲਾ ਪਦਾਰਥ, ਚਿਊਇੰਗਮ, ਧੁੱਪ ਦਾ ਚਸ਼ਮਾ ਜਿਸ ਨੂੰ ਅਸੀਂ ਗੋਗਲਸ ਕਹਿੰਦੇ ਹਾਂ, ਜਾਂ ਫੋਟੋਗ੍ਰਾਫੀ ਪੂਰੀ ਤਰ੍ਹਾਂ ਨਾਲ ਪ੍ਰਤੀਬੰਧਿਤ ਹੈ। ਇਹਨਾਂ ਚੀਜ਼ਾਂ ਤੇ ਪੂਰਨ ਤੌਰ ਤੇ ਬੈਨ ਲਗਾ ਦਿੱਤਾ ਗਿਆ। ਪਰਿਕਰਮਾ ਦੇ ਵਿੱਚ ਵੀ ਹੁਣ ਫੋਟੋਗ੍ਰਾਫੀ ਨਹੀਂ ਹੋ ਸਕਦੀ। ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਨਿਯਮ ਲਾਗੂ ਕੀਤੇ ਗਏ ਨੇ। ਫੋਟੋਗ੍ਰਾਫੀ ਤੇ ਪੂਰਨ ਤੌਰ ਤੇ ਬੈਨ ਲਗਾ ਦਿੱਤਾ ਗਿਆ। ਪਰਿਕਰਮਾ ਦੇ ਵਿੱਚ ਵੀ ਫੋਟੋਗ੍ਰਾਫੀ ਨਹੀਂ ਹੋਏਗੀ। ਦੂਸਰਾ ਨਿਯਮ ਹੈ ਕਿ ਸਿਰਫ ਗਲਿਆਰਾ ਜਾਂ ਪਲਾਜ਼ਾ, ਕੋਰੀਡੋਰ ਜਾਂ ਪਲਾਜ਼ਾ ਦੇ ਵਿੱਚ ਹੀ ਫੋਟੋਗ੍ਰਾਫੀ ਦੀ ਇਜਾਜ਼ਤ ਹੋਏਗੀ। ਕਿਸੇ ਵਿਸ਼ੇਸ਼ ਕਾਰਨਾਂ ਤੋਂ Golden Temple ਦੇ ਅੰਦਰ ਫੋਟੋਗ੍ਰਾਫੀ ਦੀ ਜੋ ਅਨੁਮਤੀ ਹੈ, SGPC ਦੇ ਪ੍ਰਧਾਨ ਜਾਂ ਹਰਮੰਦਰ ਸਾਹਿਬ ਦੇ ਪ੍ਰਬੰਧਕ ਤੋਂ ਮੰਗੀ ਜਾ ਸਕਦੀ ਹੈ। ਤਾਂ ਅਗਲਾ ਜੋ ਨਿਯਮ ਹੈ, ਪਵਿੱਤਰ ਸਰੋਵਰ ਦੇ ਵਿੱਚ ਡੁਬਕੀ ਤਾਂ ਲਗਾ ਸਕਦੇ ਨੇ, ਪਰ ਸਾਬਣ ਜਾਂ ਸ਼ੈਂਪੂ ਦਾ ਉਪਯੋਗ ਨਹੀਂ ਕੀਤਾ ਜਾ ਸਕਦਾ ਤੇ ਤੈਰਨ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। Golden Temple ਆਉਣ ਵਾਲਿਆਂ ਨੂੰ ਆਪਣਾ ਸਿਰ ਕਿਸੇ ਕੱਪੜੇ, ਰੁਮਾਲ ਜਾਂ ਚੁੰਨੀ ਦੇ ਨਾਲ ਢੱਕਣਾ ਜ਼ਰੂਰੀ ਹੋਏਗਾ। ਜੇਕਰ ਕਿਸੇ ਦੇ ਕੋਲ ਕੋਈ ਕੱਪੜਾ ਨਹੀਂ ਹੈ ਆਪਣਾ ਸਿਰ ਕੱਜਣ ਲਈ, ਆਪਣਾ ਸਿਰ ਢੱਕਣ ਲਈ, ਤਾਂ ਇਸ ਦੀ ਸੁਵਿਧਾ ਉੱਥੇ ਉਪਲਬਧ ਹੋਵੇਗੀ। ਬਿਨਾਂ ਸਿਰ ਢੱਕੇ ਨੰਗੇ ਸਿਰ ਹੁਣ Darbar Sahib ਦੇ ਵਿੱਚ ਨਹੀਂ ਜਾ ਪਾਉਂਗੇ।
ਸਾਰੇ ਸ਼ਰਧਾਲੂਆਂ ਨੂੰ ਆਪਣੀਆਂ ਚੱਪਲਾਂ ਬਾਹਰ ਲਾਣੀਆਂ ਹੋਣਗੀਆਂ। ਇਸ ਤੋਂ ਬਾਅਦ ਟੈਂਕ ਦੇ ਵਿੱਚ ਚੱਲ ਕੇ ਆ ਕੇ ਪੈਰ ਧੋ ਕੇ ਹੀ ਹਰਮੰਦਰ ਸਾਹਿਬ ਦੇ ਵਿੱਚ ਪ੍ਰਵੇਸ਼ ਕਰਨਾ ਹੋਏਗਾ। ਇਸ ਤੋਂ ਪ੍ਰਤੇਕ ਪ੍ਰਵੇਸ਼ ਦਵਾਰ ਤੇ ਜੁੱਤੀਆਂ ਤੇ ਸਮਾਨ ਰੱਖਣ ਦੀ ਨਿਸ਼ੁਲਕ ਵਿਵਸਥਾ ਕੀਤੀ ਗਈ ਹੈ। ਤਾਂ ਅਗਲਾ ਜੋ ਨਿਯਮ ਹੈ ਕਿ ਗਰਭ ਗ੍ਰਹਿ ਦੇ ਵਿੱਚ ਪ੍ਰਵੇਸ਼ ਤੋਂ ਪਹਿਲਾਂ ਮੋਬਾਈਲ ਫੋਨ ਬੰਦ ਕਰਨ ਦੀ ਸਲਾਹ ਦਿੱਤੀ ਗਈ ਹੈ। ਯਾਨੀ ਕਿ ਜਦੋਂ ਅੰਦਰ Darbar Sahib ਦੇ ਵਿੱਚ ਨਤਮਸਤਕ ਹੋਣ ਜਾਣਗੇ ਸ਼ਰਧਾਲੂ ਤਾਂ ਉਹਨਾਂ ਨੂੰ ਆਪਣਾ ਮੋਬਾਈਲ ਫੋਨ ਬੰਦ ਰੱਖਣਾ ਹੋਏਗਾ। ਇਹ ਸਲਾਹ ਜੋ ਹੈ ਦਿੱਤੀ ਗਈ ਹੈ। ਨਵੇਂ ਨਿਯਮ ਜਾਰੀ ਹੋਏ ਨੇ। ਕਿਸੇ ਵੀ ਤਰੀਕੇ ਦਾ ਨਸ਼ੀਲਾ ਪਦਾਰਥ, ਇੱਥੋਂ ਤੱਕ ਕਿ ਜੋ ਗੋਗਲਸ ਲੋਕ ਲਗਾਉਂਦੇ ਨੇ, ਧੁੱਪ ਦਾ ਚਸ਼ਮਾ ਲਗਾਉਂਦੇ ਨੇ, ਉਸ ਤੇ ਵੀ ਬੈਨ ਲਗਾਇਆ ਹੋਇਆ। ਤਾਂ ਫੋਟੋਗ੍ਰਾਫੀ ਤੇ ਪੂਰਨ ਤੌਰ ਤੇ ਬੈਨ ਲਗਾ ਦਿੱਤਾ ਗਿਆ। ਜੇਕਰ ਫੋਟੋਗ੍ਰਾਫੀ ਕੋਈ ਕਰਨਾ ਚਾਹੁੰਦਾ ਹੈ ਤਾਂ ਕੋਰੀਡੋਰ ਦੇ ਵਿੱਚ ਹੋ ਸਕਦੀ ਹੈ, ਤਾਂ ਪਲਾਜ਼ਾ ਦੇ ਵਿੱਚ ਫੋਟੋਗ੍ਰਾਫੀ ਹੋ ਸਕਦੀ ਹੈ। ਤਾਂ ਜੇਕਰ ਅੰਦਰ ਫੋਟੋਗ੍ਰਾਫੀ ਕਰਨੀ ਹੈ ਕਿਸੇ ਵਿਸ਼ੇਸ਼ ਕਾਰਜ ਦੇ ਕਰਕੇ, ਕਾਰਨਾਂ ਦੇ ਕਰਕੇ, ਤਾਂ Golden Temple ਦੇ ਅੰਦਰ ਫੋਟੋਗ੍ਰਾਫੀ ਦੀ ਅਨੁਮਤੀ ਲੈਣੀ ਹੋਊਗੀ। SGPC ਦੇ ਪ੍ਰਧਾਨ ਜਾਂ ਹਰਮੰਦਰ ਸਾਹਿਬ ਦੇ ਪ੍ਰਬੰਧਕ ਤੋਂ ਇਹ ਜੋ ਪਰਮਿਸ਼ਨ ਹੈ ਲਈ ਜਾ ਸਕਦੀ ਹੈ, ਤਾਂ ਉਸ ਤੋਂ ਬਾਅਦ ਹੀ ਤੁਸੀਂ ਅੰਦਰ ਫੋਟੋਗ੍ਰਾਫੀ ਕਰ ਸਕਦੇ ਹੋ। ਤਾਂ ਬਿਨਾਂ ਸਿਰ ਢੱਕੇ ਵੀ Golden Temple ਦੇ ਅੰਦਰ ਹੁਣ ਐਂਟਰੀ ਜੋ ਹੈ ਨਹੀਂ ਮਿਲੇਗੀ। ਇਹ ਜੋ ਮਾਮਲਾ ਕਾਫੀ ਜ਼ਿਆਦਾ ਗਰਮਾ ਗਿਆ ਸੀ ਅਰਚਨਾ ਮਕਵਾਨਾ ਦਾ, ਜਿਸ ਤੋਂ ਬਾਅਦ ਇਹ ਨਵੇਂ ਨਿਯਮ ਲਾਗੂ ਹੋਏ ਨੇ। ਹਾਲਾਂਕਿ ਅਰਚਨਾ ਮਕਵਾਨਾ ਦੇ ਵੱਲੋਂ ਮਾਫੀ ਵੀ ਮੰਗੀ ਗਈ ਹੈ। ਇਸ ਘਟਨਾ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਸਨੇ ਇੱਕ ਵੀਡੀਓ ਪਾ ਕੇ ਮਾਫੀ ਮੰਗੀ, ਕਿਹਾ ਕਿ ਮੈਨੂੰ ਹੁਣੇ ਪਤਾ ਚੱਲਿਆ ਕਿ ਮੇਰੇ ਖਿਲਾਫ SGPC Amritsar ਨੇ FIR ਦਰਜ ਕੀਤੀ ਹੈ। ਮੈਨੂੰ ਦੁੱਖ ਹੋ ਰਿਹਾ ਹੈ ਕਿ ਮੈਂ ਗੁੱਡ ਫੇਥ ਦੇ ਵਿੱਚ ਅਜਿਹਾ ਕੀਤਾ ਸੀ, ਉਸ ਦਾ ਗਲਤ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ। ਮੈਂ 20 ਜੂਨ ਨੂੰ ਉੱਥੇ ਮੱਥਾ ਟੇਕਣ ਗਈ ਸੀ, ਮੈਂ ਸੇਵਾ ਵੀ ਕੀਤੀ। 21 ਜੂਨ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਸੀਗਾ, ਤਾਂ ਉਸ ਤਰੀਕੇ ਦੇ ਨਾਲ ਮੈਂ ਅਜਿਹਾ ਕੀਤਾ, ਪਰ ਮੈਨੂੰ ਨਹੀਂ ਪਤਾ ਸੀ ਕਿ ਇਸ ਨੂੰ ਗਲਤ ਸਮਝਿਆ ਜਾਏਗਾ। ਹਾਲਾਂਕਿ ਹੁਣ ਅਰਚਨਾ ਨੂੰ Punjab ਪੁਲਿਸ ਦੇ ਵੱਲੋਂ ਨੋਟਿਸ ਭੇਜਿਆ ਜਾਏਗਾ, FIR ਦਰਜ ਹੋ ਚੁੱਕੀ ਹੈ, ਤਾਂ ਉਸ ਤੋਂ ਬਾਅਦ ਅਰਚਨਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।